ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਨੇ ਦਿੱਤੀ ਧਰਮ ਹੇਤ ਕੁਰਬਾਨੀ। ਗੁਰੂ ਤੇਗ ਬਹਾਦਰ ਨੇ ਦਿੱਤੀ ਧਰਮ ਹੇਤ ਕੁਰਬਾਨੀ। ਜਦੋਂ ਵਿੱਚ ਦੇਸ਼ ਦੇ ਸੀ, ਜਦੋਂ ਵਿੱਚ ਦੇਸ਼ ਦੇ ਸੀ ਜ਼ੁਲਮਾਂ ਦਾ ਝੱਖੜ ਆਇਆ, ਜਬਰੀ ਸੀ ਲੋਕਾਂ ਦਾ ਜਾਂਦਾ ਧਰਮ ਬਦਲਾਇਆ। ਬਣੀ ਧਰਮ ਸਮੱਸਿਆ ਜੋ, ਬਣੀ ਧਰਮ ਸਮੱਸਿਆ ਜੋ, ਕਿਸ ਨੂੰ ਦੱਸਦੇ ਦੁਖੀ ਪ੍ਰਾਣੀ। ਗੁਰੂ ਤੇਗ ਬਹਾਦਰ ਨੇ ਦਿੱਤੀ ਧਰਮ ਹੇਤ ਕੁਰਬਾਨੀ। ਗੁਰੂ ਤੇਗ ਬਹਾਦਰ ਨੇ ਦਿੱਤੀ ਧਰਮ ਹੇਤ ਕੁਰਬਾਨੀ। ਪੰਡਤ ਮਜਲੂਮਾਂ ਦਾ ਕਾਫਲਾ ਚੱਲ ਕਸ਼ਮੀਰ ਤੋਂ ਆਇਆ। ਪੰਡਤ ਮਜਲੂਮਾਂ ਦਾ ਕਾਫਲਾ ਚੱਲ ਕਸ਼ਮੀਰ ਤੋਂ ਆਇਆ। ਹੋਇਆ ਕਹਿਰ ਜ਼ੁਲਮ ਦਾ ਜੋ ਸੀ ਆ ਕੇ ਹਾਲ ਸੁਣਾਇਆ। ਪੰਡਤ ਮਜਲੂਮਾਂ ਦਾ ਕਾਫਲਾ ਚੱਲ ਕਸ਼ਮੀਰ ਤੋਂ ਆਇਆ। ਹੋਇਆ ਕਹਿਰ ਜ਼ੁਲਮ ਦਾ ਜੋ ਸੀ ਆ ਕੇ ਹਾਲ ਸੁਣਾਇਆ। ਸੁਣ ਜ਼ੁਲਮ ਕਹਾਣੀ ਏ, ਸੁਣ ਜ਼ੁਲਮ ਕਹਾਣੀ ਏ, ਮਨ ਵਿੱਚ ਵਰਤ ਗਈ ਹੈਰਾਨੀ। ਗੁਰੂ ਤੇਗ ਬਹਾਦਰ ਨੇ ਦਿੱਤੀ ਧਰਮ ਹੇਤ ਕੁਰਬਾਨੀ। ਗੁਰੂ ਤੇਗ ਬਹਾਦਰ ਨੇ ਦਿੱਤੀ ਧਰਮ ਹੇਤ ਕੁਰਬਾਨੀ। ਸੁਣ ਜ਼ੁਲਮ ਕਹਾਣੀ ਸੀ, ਸੁਣ ਜ਼ੁਲਮ ਕਹਾਣੀ ਸੀ, ਅੱਗੋਂ ਸਤਿਗੁਰਾਂ ਨੇ ਫਰਮਾਇਆ, ਕੱਢੋ ਮਨ ਚੋਂ ਚਿੰਤਾ ਨੂੰ, ਨਾ ਮਿਟਦਾ ਕਦੇ ਅਧਰਮ ਮਿਟਾਇਆ। ਸੁਣ ਜ਼ੁਲਮ ਕਹਾਣੀ ਸੀ, ਸੁਣ ਜ਼ੁਲਮ ਕਹਾਣੀ ਸੀ, ਅੱਗੋਂ ਸਤਿਗੁਰਾਂ ਨੇ ਫਰਮਾਇਆ, ਕੱਢੋ ਮਨ ਚੋਂ ਚਿੰਤਾ ਨੂੰ, ਨਾ ਮਿਟਦਾ ਕਦੇ ਅਧਰਮ ਮਿਟਾਇਆ। ਬੇੜੇ ਡੁੱਬਦੇ ਪਾਪਾਂ ਦੇ, ਬੇੜੇ ਡੁੱਬਦੇ ਪਾਪਾਂ ਦੇ, ਆਈ ਧੁਰ ਤੋਂ ਰੀਤ ਰਹਾਨੀ। ਬੇੜੇ ਡੁੱਬਦੇ ਪਾਪਾਂ ਦੇ, ਆਈ ਧੁਰ ਤੋਂ ਰੀਤ ਰਹਾਨੀ। ਗੁਰੂ ਤੇਗ ਬਹਾਦਰ ਨੇ ਦਿੱਤੀ ਧਰਮ ਹੇਤ ਕੁਰਬਾਨੀ। ਗੁਰੂ ਤੇਗ ਬਹਾਦਰ ਨੇ ਦਿੱਤੀ ਧਰਮ ਹੇਤ ਕੁਰਬਾਨੀ। ਦੱਸੇ ਇਤਿਹਾਸ ਪਿਆ, ਦੱਸੇ ਇਤਿਹਾਸ ਪਿਆ, ਜੋ ਵਰਤਿਆ ਵਿੱਚ ਦਿੱਲੀ ਦੇ ਸਾਕਾ। ਦੱਸੇ ਇਤਿਹਾਸ ਪਿਆ, ਜੋ ਵਰਤਿਆ ਵਿੱਚ ਦਿੱਲੀ ਦੇ ਸਾਕਾ। ਲਾ ਸੀਸ ਧਰਮ ਉਤੋਂ, ਬਣਿਆ ਤਿਲਕ ਜੰਜੂ ਦਾ ਰਾਖਾ। ਦੱਸੇ ਇਤਿਹਾਸ ਪਿਆ, ਦੱਸੇ ਇਤਿਹਾਸ ਪਿਆ, ਜੋ ਵਰਤਿਆ ਵਿੱਚ ਦਿੱਲੀ ਦੇ ਸਾਕਾ। ਲਾ ਸੀਸ ਧਰਮ ਉਤੋਂ, ਬਣਿਆ ਤਿਲਕ ਜੰਜੂ ਦਾ ਰਾਖਾ। ਲਾ ਸੀਸ ਧਰਮ ਉਤੋਂ, ਬਣਿਆ ਤਿਲਕ ਜੰਜੂ ਦਾ ਰਾਖਾ। ਰਹਿਣੀ ਅਮਰ ਕਹਾਣੀ ਏ, ਰਹਿਣੀ ਅਮਰ ਕਹਾਣੀ ਏ, ਜਦ ਤੱਕ ਦੁਨੀਆ ਦੀ ਜਿੰਦਗਾਨੀ। ਗੁਰੂ ਤੇਗ ਬਹਾਦਰ ਨੇ ਦਿੱਤੀ ਧਰਮ ਹੇਤ ਕੁਰਬਾਨੀ। ਗੁਰੂ ਤੇਗ ਬਹਾਦਰ ਨੇ ਦਿੱਤੀ ਧਰਮ ਹੇਤ ਕੁਰਬਾਨੀ। ਗੁਰੂ ਤੇਗ ਬਹਾਦਰ ਨੇ ਦਿੱਤੀ ਧਰਮ ਹੇਤ ਕੁਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।